ਮੈਂ ਤੇ ਅੱਗੇ ਕਹਿਣਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ ਇਹ ਜਿਹੜੀ ਭਾਜਪਾ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ ਟੋਟਲ ਇਹਨਾਂ ਦਾ ਮਾਡਲ ਸਪਰਿੰਟ ਹੈ ਏਜੰਸੀਆਂ ਦਾ ਇਸਤੇਮਾਲ ਕਰਨਾ ਉਹਨਾਂ ਕੋ ਭੰਚਾਰ ਨਹੀਂ ਨਾ ਕੋਈ ਪ੍ਰੈਸ ਨੂੰ ਕੰਟਰੋਲ ਕਰਨਾ ਜੋ ਮੋਦੀ ਸਾਹਿਬ ਦਿੱਲੀ ਚ ਕਰ ਰਹੇ ਨੇ ਉਹੀ ਪੰਜਾਬ ਚ ਇੱਥੇ ਹੋ ਰਿਹਾ ਸਚਾਈ ਨੂੰ ਲੋਕਾਂ ਕੋ ਤੱਕੇ ਨਾਲ ਰੋਕਿਆ ਜਾ ਰਿਹਾ ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ ਮੈਂ ਪੁੱਛਣਾ ਚਾਹੁੰਦਾ ਸੀਐਮ ਦਾ ਮਿਸ਼ਨ ਜੋ ਵੀ ਹੈ ਸੀਐਮ ਤੇ ਕੋਲ ਸੀਐਮ ਰելիਫ ਫੰਡ ਹੈ ਤੁਸੀਂ ਇਹ ਨੰਬਰ ਜਿਹੜਾ ਨਵਾਂ ਮਿਸ਼ਨ ਹੈ ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਕੱਢੋ ਨਾ ਤੇ ਕੱਲ ਆਪੋਜੀਸ਼ਨ ਜਾਂ ਕੋਈ ਪੰਜਾਬੀ ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੀਦਾ ਰਾਈਟ ਟੂ ਇਨਫੋਰਮੇਸ਼ਨ ਕਿ ਦੱਸੋ ਜੀ ਕਿਨੇ ਕਿਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਹੈ ਤੁਸੀਂ ਇਨਫੋਰਮੇਸ਼ਨ ਨਹੀਂ ਲੈ ਸਕਦੇ ਕਿ ਪੈਸਾ ਲੱਗਾ ਕਿੱਥੇ ਤੋਂ ਮੇਰੇ ਹੱਥ ਜੋੜ ਕੇ ਪੰਜਾਬੀਆਂ ਨੂੰ ਵਿਸ਼ੇਸ਼ ਤੌਰ 'ਤੇ ਐਨਆਰਆਈ ਜਿਹੜੇ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾ ਫਾਸ਼ ਹੋ ਚੁੱਕਿਆ ਟੋਟਲ ਠਗਰੀ ਤੇ ਉਤਰੀ ਹੈ ਝੂਠ ਤੇ ਉੱਤੀ ਹੈ ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਰਲੇ ਮਹੀਨੇ ਚ ਰਹਿ ਗਏ ਇਹਨਾਂ ਨੇ ਲੈਂਡ ਪੂਲਿੰਗ ਹਰ ਕਿਸਮ ਦੀ ਪੂਲਿੰਗ ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ ਸਰਕਾਰੀ ਜਾਇਦਾਦਾਂ ਵੇਚਣ ਵਾਲਾ ਹੁਣ ਇਹ ਨਵਾਂ ਫਾਰਮੂਲਾ ਵੇਖੋ ਕਿੰਨੀ ਵੱਧ ਕਿਸਮਤ 5 ਲੱਖ ਏਕੜ ਤਬਾਹ ਹੋਣ ਤੋਂ ਬਾਅਦ 4 ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ 2300 ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਅਦ ਜੀ 15000 ਕਰੋੜ ਦੀਆਂ ਸੜਕਾਂ ਸਾਡੇ ਪੁਲ ਸਾਡੇ ਕਲਵਰਸ ਸਾਡੇ ਬੰਦ ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ ਚਮੀ ਕਿ ਇੱਥੇ ਵਾਰਦੇ ਰਹਿੰਦੇ ਹੁਣ ਇਹਨੇ ਆ ਰੰਗਲਾ ਪੰਜਾਬ ਬਣਾਤਾ ਸੋਦੈ ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆਗੇ ਤੇ ਸੁਰ ਕਿੱਥੇ ਚੱਲੇ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ ਉਹ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਉਹ ਕੋ ਥੋੜੀ ਬੋੜੀ ਸ਼ਰਮੀ ਕਰ ਲਿਆ ਕਰੋ ਪੰਜਾਬ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਬਣਾਉਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭੱਲੇ ਕੋਈ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸੇ ਨਾ ਹੋਏ ਉਹ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰੀਆਮ ਹੀ ਤੂੰ ਗਲੇ ਚ ਪਾ ਕੇ ਖੜਕਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ اپੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਕੋਲੋਂ ਜਿੱਥੇ-ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਵਾ ਉਹਨਾਂ ਨੂੰ ਪਤਾ ਹੋਵੇ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣਾ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਦੀ ਕਰਾਈ ਹੈ ਇਲੈਕਸ਼ਨ ਨਾ ਹੁੰ ਸਕੇ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸਿਡਨੀ ਨੂੰ ਕੋਈ ਐਡਲੇਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਹਾਂਗੇ ਆਪਣਾ ਹਸਾਬ ਕਿਤਾਬ ਕੀ ਹੈ ਤਾਂ ਮੇਰੇ ਹੱਥ ਜੋੜ ਕੇ ਪੀਲੇ ਇਹਨਾਂ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਚੀਫ ਮਿਨਿਸਟਰ ਕੋ ਮੋਰਲ ਕਰੇ ਜਾਨੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਾਣਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇਥੇ ਪੇਸ਼ ਕਰਨਗੇ ਮੈਂ ਇਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਆ ਜਿਹੜੀ ਇਹਨਾਂ 'ਚ 1% ਵੀ ਹੈ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰ ਛੋ ਲੰਬੇ ਜੇ ਇਨਕੁਆਇਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੋਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਟਲੀ ਲਾਂਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਦੇ ਤੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ ਆਪੋਜੀਸ਼ਨ ਪਾਰਟੀ ਦੇ ਕਾਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਜੱਟ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮਿਨਲ ਕਾਰਵਾਈ ਕੀਤੀ ਇਸ ਰਜਿਸਟਰ ਕੀਤਾ ਜਾ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦਿਓ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕੋਈ ਪੈਸੇ ਤੁਹਾਡੇ ਕੋ ਜੀ ਤੇ ਕਹਿੰਦੇ ਮੈਂ ਕੁੱਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤੇ ਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਬੇਸਕੂ ਵੜਾਉਂਗੇ